ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਮੈਂ ਮੁੱਖ ਮੰਤਰੀ ਨਹੀਂ ਹਾਂ, ਮੈਂ ਤਾਂ ਦੁੱਖ ਮੰਤਰੀ ਹਾਂ। ਇਹਦਾ ਅਰਥ ਇਹ ਨਾ ਕੱਢੀਏ ਕਿ ਉਹ ਦੁੱਖ ਦੇਣ ਵਾਲੇ ਮੰਤਰੀ ਆ, ਇਹਦਾ ਮਤਲਬ ਇਹ ਆ ਕਿ ਮੈਂ ਦੁੱਖ ਵੰਡਾਉਣ ਵਾਲਾ ਮੰਤਰੀ ਹਾਂ। ਮੈਂ ਮੁੱਖ ਮੰਤਰੀ ਤੋਂ ਕੀ ਲੈਣਾ, ਮੈਂ ਤਾਂ ਲੋਕਾਂ ਦੇ ਦੁੱਖ, ਜਿਹੜੇ ਲੋਕ ਦੁੱਖਾਂ ਨਾਲ ਝੰਬੇ ਪਏ ਆ, ਉਹਨਾਂ ਦੀ ਸਾਰ ਲੈਣ ਵਾਲਿਆਂ ਵਿੱਚੋਂ ਇੱਕ ਹਾਂ। ਹਸਪਤਾਲ ਦੇ ਵਿੱਚ ਵੀ ਮੈਨੂੰ ਹੜ੍ਹ ਪੀੜਤਾਂ ਦਾ ਹੀ ਚੇਤਾ ਸੀ, ਹੜ੍ਹ ਪੀੜਤਾਂ ਦੀ ਹੀ ਯਾਦ ਸੀ, ਹੜ੍ਹ ਪੀੜਤਾਂ ਦਾ ਹੀ ਫਿਕਰ ਸੀ। ਤੇ ਹੁਣ ਵੀ ਜਦੋਂ ਮੈਂ ਹਸਪਤਾਲ ਦੇ ਵਿੱਚੋਂ ਪੰਜ ਦਿਨਾਂ ਬਾਅਦ ਛੁੱਟੀ ਤੇ ਉੱਤੋਂ ਆਇਆ ਤੇ ਫਿਰ ਵੀ ਮੈਂ ਉਹਨਾਂ ਲੋਕਾਂ ਦੇ ਬਾਰੇ ਹੀ ਸੋਚ ਰਿਹਾ ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ, ਪਸ਼ੂ ਮਰ ਗਏ, ਘਰ ਢਹਿ ਗਏ, ਲੋਕਾਂ ਦੀ ਮੌਤ ਹੋਈ ਤੇ ਜ਼ਿੰਦਗੀ ਲੀਹ ਤੋਂ ਉਖੜ ਗਈ ਆ। ਮੁੱਖ ਮੰਤਰੀ ਨੇ ਗੱਲ ਕਹੀ ਆ ਕਿ ਮੈਂ ਇਸ ਕਰਕੇ ਦੁੱਖ ਮੰਤਰੀ ਆ ਕਿਉਂਕਿ ਮੈਨੂੰ ਲੋਕਾਂ ਦੀ ਪੀੜ ਦਾ ਪਤਾ। ਉਹਨਾਂ ਨੇ ਕਿਹਾ ਜੀ ਕਿ ਮੈਂ ਇਸ ਕਰਕੇ ਦੁੱਖ ਮੰਤਰੀ ਆ ਕਿਉਂਕਿ ਮੈਂ ਖੇਤਾਂ ਦਾ ਪੁੱਤ ਆ, ਕਿਉਂਕਿ ਮੈਂ ਪਿੰਡਾਂ ਦਾ ਜਾਇਆ, ਮੈਨੂੰ ਇਸ ਗੱਲ ਦਾ ਇਲਮ ਆ ਕਿ ਇਸ ਵੇਲੇ ਦੁੱਖਾਂ ਦੀ ਪੰਡ ਕਿਹਨੇ ਕਿਹਨੇ ਕਿਵੇਂ ਕਿਵੇਂ ਕਿੰਨੀ ਕਿੰਨੀ ਭਾਰੀ ਚੁੱਕੀ ਆ। ਉਹਨਾਂ ਨੇ ਇਹ ਗੱਲ ਕਹੀ ਆ, ਹੁਣ ਤੱਕ ਦੇ ਲੋਕ ਜੋ ਮਰਜ਼ੀ ਕਹੀ ਜਾਣ, ਜਿਹੜੇ ਮੁੱਖ ਮੰਤਰੀ ਆਏ ਉਹ ਜੋ ਮਰਜ਼ੀ ਕਰੀ ਜਾਣ, ਪਰ ਮੈਂ ਦੁੱਖ ਮੰਤਰੀ ਹਾਂ ਕਿਉਂਕਿ ਮੈਨੂੰ ਪਤਾ ਕਿ ਇਸ ਵੇਲੇ ਮੈਂ ਕਰਨਾ ਕੀ ਆ, ਦੁੱਖਾਂ ਦੀ ਪੰਡ ਲਾਹੁਣੀ ਕਿਵੇਂ ਆ, ਇਸ ਕਰਕੇ ਮੈਂ ਦੁੱਖ ਮੰਤਰੀ ਹਾਂ। ਲੰਘੇ ਕੱਲ੍ਹ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਈ ਐਲਾਨ ਵੀ ਕੀਤੇ ਗਏ ਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਤੀਹ ਦਿਨ ਤੋਂ ਲੈ ਕੇ ਪੰਤਾਲੀ ਦਿਨ ਦੇ ਵਿੱਚ ਵਿੱਚ ਕਿਸਾਨਾਂ ਨੂੰ ਮੁਆਵਜ਼ਾ ਮਿਲੂਗਾ ਫਸਲ ਬਰਬਾਦ ਹੋਈ ਦਾ। ਉਹਨਾਂ ਨੇ ਇਹ ਗੱਲ ਕਹੀ ਆ ਕਿ ਪਸ਼ੂਆਂ ਦਾ ਵੀ ਮਰਿਆਂ ਦਾ ਮੁਆਵਜ਼ਾ ਮਿਲੂਗਾ। ਐਸ ਡੀ ਆਰ ਐਫ ਦਾ ਨਿਯਮ ਇਹ ਆ ਜੀ ਕਿ ਅਠਾਹਠ ਸੌ ਰੁਪਈਆ ਘਰ ਦਾ ਦੇਣਾ, ਪਰ ਅਸੀਂ ਆਪਦੇ ਕੋਲੋਂ ਪੈਸੇ ਪਾ ਕੇ ਤੇ ਚਾਲੀ ਹਜ਼ਾਰ ਘੱਟੋ ਘੱਟ ਰੁਪਈਆ ਦੇਵਾਂਗੇ ਜਿਨ੍ਹਾਂ ਦੇ ਪਸ਼ੂ ਵਹਿ ਗਏ, ਜਿਨ੍ਹਾਂ ਦੇ ਪਸ਼ੂ ਡੁੱਬ ਗਏ, ਜਿਨ੍ਹਾਂ ਦੇ ਪਸ਼ੂ ਮਰ ਗਏ, ਸਾਢੇ ਸੈਂਤੀ ਹਜ਼ਾਰ ਰੁਪਈਆ ਉਹਨਾਂ ਨੂੰ ਦੇਵਾਂਗੇ। ਬਾਕੀ ਪਸ਼ੂਆਂ ਦਾ ਨਿਯਮਾਂ ਦੇ ਮੁਤਾਬਕ ਮੁਆਵਜ਼ਾ ਅਸੀਂ ਵਧਾ ਕੇ ਦੇਵਾਂਗੇ। ਉਹਨਾਂ ਨੇ ਕਿਹਾ ਜੀ ਕਿ ਇਹ ਕੰਜੂਸੀ ਕਰਨ ਦਾ ਵਕਤ ਨਹੀਂ ਆ, ਇਹ ਪੰਜਾਬ ਦੇ ਲੋਕਾਂ ਦੇ ਭਲੇ ਵਾਸਤੇ ਕੰਮ ਕਰਨ ਦਾ ਵੇਲਾ। ਉਹਨਾਂ ਨੇ ਕਿਹਾ ਜੀ ਕਿ ਪਚਵੰਜਾ ਮੌਤਾਂ ਹੁਣ ਤੱਕ ਪੰਜਾਬ ਦੇ ਵਿੱਚ ਹੜ੍ਹ ਕਰਕੇ, ਮੀਂਹ ਦੇ ਕਰਕੇ ਹੋਈਆਂ, ਉਹਦੇ ਵਿੱਚੋਂ ਬਤਾਲੀ ਲੋਕਾਂ ਦੇ ਪਰਿਵਾਰਕ ਮੈਂਬਰਾਂ ਨੂੰ ਮੁਆਵਜ਼ਾ ਮਿਲ ਵੀ ਚੁੱਕਿਆ। ਉਹਨਾਂ ਨੇ ਕਿਹਾ ਜੀ ਦੀਵਾਲੀ ਤੱਕ ਅਸੀਂ ਕੱਲੇ ਕੱਲੇ ਨੂੰ ਚੈੱਕ ਵੰਡ ਦਿਆਂਗੇ। ਬਹੁਤ ਵੱਡਾ ਨੁਕਸਾਨ ਹੋਇਆ, ਇਸ ਨੁਕਸਾਨ ਦੀ ਪੂਰਤੀ ਹੋਣੀ ਚਾਹੀਦੀ ਹੈ, ਕੇਂਦਰ ਨੂੰ ਵੀ ਮਦਦ ਕਰਨੀ ਚਾਹੀਦੀ ਹੈ, ਪਰ ਸੂਬੇ ਦੀ ਸਰਕਾਰ ਇੱਕ ਇੰਚ ਪਿੱਛੇ ਨਹੀਂ ਹਟੂਗੀ। ਨਾਲ ਹੀ ਉਹਨਾਂ ਨੇ ਇਹ ਗੱਲ ਕਹੀ ਆ ਕਿ ਭਾਈ ਉੱਤੋਂ ਦਿੱਤੀ ਹੁਣ ਅਸੀਂ ਇਹ ਕੰਮ ਕਰਨੇ ਆ ਵੀ ਭਾਈ ਕਿਸਾਨੀ ਮੁੜ ਕੇ ਲੀਹ ਦੇ ਉੱਤੇ ਆ ਜੇ। ਹੁਣ ਸਵਾਲ ਅਗਲਾ ਇਹ ਪੈਦਾ ਹੁੰਦਾ ਕਿ ਇਸ ਮੁੱਦੇ ਦੇ ਉੱਤੇ ਰਾਜਨੀਤੀ ਕਿਵੇਂ, ਕਿਉਂ ਤੇ ਕਿੰਨੀ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਇਹ ਗੱਲ ਕਹਿੰਦੇ ਜੀ ਕਿ ਜਦੋਂ ਪ੍ਰਧਾਨ ਮੰਤਰੀ ਮੋਦੀ ਆਏ ਇੱਥੇ ਗੁਰਦਾਸਪੁਰ ਦੇ ਤਿੱਬੜੀ ਕੈਂਟ ਦੇ ਵਿੱਚ, ਜਦੋਂ ਉਹਨਾਂ ਨੇ ਮੀਟਿੰਗ ਕੀਤੀ ਜਿਹਦੇ ਵਿੱਚ ਕੁਝ ਕਿਸਾਨ, ਕੁਝ ਬੀਜੇਪੀ ਦੇ ਆਗੂ, ਕੁਝ ਕਾਂਗਰਸ ਤੋਂ ਬੀਜੇਪੀ ਦੇ ਵਿੱਚ ਆਏ ਤੇ ਕੁਝ ਕੁ ਆਮ ਆਦਮੀ ਪਾਰਟੀ ਦੇ ਆਗੂ ਸੀ, ਉਹਦੇ ਵਿੱਚ ਬੀਜੇਪੀ ਦੇ ਆਗੂ ਸਿਰਫ ਤੇ ਸਿਰਫ ਮੈਨੂੰ ਗਾਲਾਂ ਕੱਢੀ ਗਏ, ਮੋਦੀ ਸਾਹਿਬ ਦੇ ਮੂਹਰੇ ਮੈਨੂੰ ਮਾੜਾ ਚੰਗਾ ਕਹੀ ਗਏ, ਜਦ ਕਿ ਮੈਂ ਵਿਗਾੜਿਆ ਕੀ ਆ। ਉਹ ਕਹਿੰਦੇ ਜੀ ਮੈਂ ਪਹਿਲਾਂ ਵੀ ਕਈ ਵਾਰੀ ਆਖਿਆ ਪੰਜਾਬ ਦੇ ਵੱਖ-ਵੱਖ ਪਾਰਟੀਆਂ ਦੇ ਨੇਤਾਵਾਂ ਨੂੰ ਕਿ ਆਜੋ ਮੇਰੇ ਨਾਲ ਬਹਿਸ ਕਰ ਲਓ ਪੰਜਾਬ ਦੇ ਮੁੱਦਿਆਂ ਦੇ ਉੱਤੇ, ਪਰ ਇਹ ਮੇਰਾ ਚੈਲੰਜ ਸਵੀਕਾਰ ਹੀ ਨਹੀਂ ਕਰਦੇ। ਉਹਨਾਂ ਨੇ ਇਹ ਗੱਲ ਕਹੀ ਆ ਕਿ ਐਸ ਡੀ ਆਰ ਐਫ ਦੇ ਨਾਂ ਦੇ ਉੱਤੇ ਗਲਤ ਕੰਮ ਕੀਤੇ ਜਾ ਰਹੇ ਆ। ਸਟੇਟ ਡਿਜ਼ਾਸਟਰ ਰਿਸਪੌਂਸ ਫੰਡ ਜਿਹੜਾ ਕਿ ਐਸ ਡੀ ਆਰ ਐਫ, ਇਹਦੇ ਬਾਰੇ ਕਹਿੰਦੇ ਕੁਝ ਹੋਰ ਆ, ਨਿਕਲਦਾ ਵਿੱਚੋਂ ਕੁਝ ਹੋਰ ਆ। ਝੂਠ ਬਿਆਨ ਕਰਦੇ ਇਹ, ਸੱਚਾਈ ਇਹਦੇ ਵਿੱਚ ਕੋਈ ਨਹੀਂ ਆ। ਬੀਜੇਪੀ ਦੇ ਵੱਲੋਂ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਇਹ ਗੱਲ ਕਹੀ ਜਾ ਰਹੀ ਕਿ ਬਾਰਾਂ ਹਜ਼ਾਰ ਕਰੋੜ ਇੱਥੇ ਆ, ਉਹਦੇ ਵਿੱਚੋਂ ਭਾਈ ਅਸੀਂ ਇੰਨੇ ਤਾਂ ਖਰਚ ਚੁੱਕੇ ਆ, ਇੰਨੇ ਸੌ ਕਰੋੜ ਰੁਪਈਆ ਖਰਚ ਚੁੱਕੇ ਆ। ਨਿਯਮ ਇੰਨੇ ਸਖਤ ਆ ਜਿਹਦੇ ਕਰਕੇ ਲੋਕ ਕੁਛ ਕਰ ਹੀ ਨਹੀਂ ਸਕਦੇ, ਸਰਕਾਰ ਕੁਝ ਵੀ ਨਹੀਂ ਕਰ ਸਕਦੀ ਲੋਕਾਂ ਦੇ ਲਈ। ਉਹ ਕਹਿੰਦੇ ਨਿਯਮਾਂ ਦੇ ਵਿੱਚ ਰੈਲ ਹੋਵੇ, ਨਿਯਮ ਢਿੱਲੇ ਹੋਣ ਤਾਂ ਗੱਲ ਹੋਰ ਹੋਵੇ। ਉਧਰੋਂ ਬੀਜੇਪੀ ਇਹ ਗੱਲ ਕਹੀ ਜਾਂਦੀ ਆ ਵੀ ਮੁੱਖ ਮੰਤਰੀ ਸਾਹਿਬ ਆ ਜਿਹੜੇ ਉਹ ਗਲਤ ਬਿਆਨਬਾਜ਼ੀ ਕਰ ਰਹੇ ਆ, ਕਿਸੇ ਨੇ ਇਹਨਾਂ ਦੇ ਬਾਰੇ ਪ੍ਰਧਾਨ ਮੰਤਰੀ ਸਾਹਿਬ ਦੇ ਕੋਲੇ ਗਲਤ ਗੱਲ ਨਹੀਂ ਕਹੀ, ਇਹ ਕੋਲੋਂ ਗੱਲਾਂ ਬਣਾਈ ਜਾਂਦੇ ਆ। ਉਹ ਇਹ ਗੱਲ ਕਹਿੰਦੇ ਵੀ ਭਾਈ ਇਹਨਾਂ ਦੇ ਵੱਲੋਂ ਪੈਸੇ ਦੀ ਦੁਰਵਰਤੋਂ ਹੋਰ ਥਾਈਂ ਕਰ ਲਈ ਜਾਂਦੀ ਆ ਤੇ ਅਸੀਂ ਬਹਿਸ ਕਰਨ ਨੂੰ ਤਿਆਰ ਹਾਂ। ਤੇ ਇਹ ਗੱਲ ਰਵਨੀਤ ਸਿੰਘ ਬਿੱਟੂ ਨੇ ਕਹੀ ਹੈ ਜੀ ਕਿ ਮੈਂ ਬਹਿਸ ਕਰਨ ਨੂੰ ਤਿਆਰ ਹਾਂ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਨਾਲ ਬਹਿਸ ਨੂੰ ਮੈਂ ਬਿਲਕੁਲ ਤਿਆਰ ਬਰ ਤਿਆਰ ਹਾਂ। ਹੁਣ ਗੱਲ ਹੈ ਜੀ ਸਿੱਟਾ ਕੀ ਨਿਕਲਦਾ, ਸਿੱਟਾ ਕੀ ਨਿਕਲਦਾ ਇਹ ਸਾਰੀ ਗੱਲਬਾਤ ਦਾ? ਸਿੱਟਾ ਇਹ ਨਿਕਲਦਾ ਕਿ ਖੇਤਾਂ ਦੇ ਵਿੱਚ ਜਿਹੜਾ ਪਾਣੀ ਖੜਾ ਉਹ ਮੁਸ਼ਕ ਗਿਆ, ਪਰ ਇਸ ਵੇਲੇ ਉਹਨਾਂ ਦੇ ਬਾਰੇ ਦਿਲੀ ਤੌਰ ਦੇ ਉੱਤੇ ਬਾਤ ਪੁੱਛਣ ਵਾਲੇ ਨੇਤਾਵਾਂ ਦੀ ਗਿਣਤੀ ਘੱਟ ਆ। ਸਿੱਟਾ ਇਹਦਾ ਇਹ ਨਿਕਲਦਾ ਕਿ ਭਾਈ ਉਹ ਲੋਕ ਡੁੱਬੇ ਹੋਏ ਇੱਕ ਵਾਰ ਫਿਰ ਪੈਰਾਂ ਸਿਰ ਹੋ ਜਾਣੇ ਆ। ਰਾਜਨੀਤਿਕ ਲੋਕ ਆਪਦੇ ਪੈਰ ਲਾਉਣ ਦੇ ਲਈ ਬੜਾ ਕੁਝ ਇਸ ਵੇਲੇ ਤੱਕ ਕਰ ਰਹੇ ਆ। ਸਿੱਟਾ ਇਹਦਾ ਕੀ ਨਿਕਲਦਾ ਕਿ ਲੋਕ ਇਸ ਵੇਲੇ ਡੁੱਬ ਚੁੱਕੇ ਆ, ਲੋਕ ਇਸ ਵੇਲੇ ਟੁੱਟੇ ਪਏ ਝੱਬੇ ਪਏ ਆ। ਰਾਜਨੀਤਿਕ ਲੋਕਾਂ ਦੇ ਵੱਡੇ ਹਿੱਸੇ ਨੂੰ ਆਪਣੀਆਂ ਕੁਰਸੀਆਂ ਬਚਾਉਣ ਦਾ ਤੇ ਨਾਂ ਚਮਕਾਉਣ ਦਾ ਫਿਕਰ ਆ। ਹੁਣ ਅਗਲਾ ਸਵਾਲ ਆ, ਪੰਜਾਬ ਦੀ ਸਰਕਾਰ ਨੇ ਕਿਹਾ ਜੀ ਕਿ ਜਿਹਦਾ ਖੇਤ ਉਹਦੀ ਰੇਤ। ਚਲੋ ਇਹਦੇ ਨਾਲ ਸ਼ਾਇਦ ਮਾਮੂਲੀ ਜਿਹੀ ਭਰਪਾਈ ਹੋ ਵੀ ਜਾਵੇ, ਬੰਦਾ ਆਪਦੇ ਖੇਤ ਦੇ ਵਿੱਚੋਂ ਰੇਤ ਚੁੱਕੇ ਤੇ ਵੇਚ ਦੇਵੇ, ਹੋ ਸਕਦਾ ਇਹਦੇ ਨਾਲ ਮਾਮੂਲੀ ਜਿਹੀ ਭਰਪਾਈ ਹੋਵੇ ਵੀ। ਪਰ ਗੱਲ ਭਾਈ ਇਹ ਆ ਵੀ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਮਜ਼ਦੂਰਾਂ ਨੂੰ ਇਸ ਗੱਲ ਦਾ ਕਿੰਨਾ ਕੁ ਪਤਾ ਵੀ ਭਾਈ ਰੇਤ ਦਾ ਭਾਅ ਕੀ ਆ? ਕੀ ਕਿਸਾਨ ਰੇਤ ਦਾ ਕੰਮ ਕਰਦਾ ਰਿਹਾ? ਜਿਹੜੀ ਉਹਨਾਂ ਦੇ ਖੇਤ ਦੇ ਵਿੱਚ ਰੇਤ ਆ ਉਹ ਬਹੁਤ ਵਧੀਆ ਕੁਆਲਿਟੀ ਵਾਲੀ ਆ ਜਾਂ ਮਾੜੀ ਆ, ਇਹ ਖਰੀਦਦਾਰ ਨੇ ਪਤਾ ਕਰਨਾ, ਖਰੀਦਦਾਰ ਨੇ ਤੈਅ ਕਰਨਾ। ਕਿਸਾਨ ਇਹ ਗੱਲ ਕਹੂਗਾ ਜੀ ਕਿ ਮੈਂ ਤਾਂ ਆਪਣੀ ਟਰਾਲੀ ਇਸ ਹਿਸਾਬ ਨਾਲ ਵੇਚਣੀ ਆ। ਜੇ ਖਰੀਦਦਾਰ ਇਹ ਗੱਲ ਕਹੂਗਾ ਜੀ ਇਹਦੇ ਵਿੱਚ ਰੇਤ ਆ, ਇਹਦੇ ਵਿੱਚ ਮਿੱਟੀ ਆ, ਮੈਂ ਤਾਂ ਇਹਦੇ ਵਿੱਚ ਆਹ ਚੀਜ਼ ਲੈਣੀ ਨਹੀਂ, ਮੈਂ ਤਾਂ ਭਾਈ ਇਹ ਭਰਤ ਪਾਉਣ ਦੇ ਕੰਮ ਆਉਣੀ ਆ, ਇਹ ਤਾਂ ਕੋਈ ਉਸਾਰੀ ਦੇ ਕੰਮ ਆਉਣੀ ਨਹੀਂ, ਫਿਰ ਕੀ ਹੋਊਗਾ? ਇਹ ਵੀ ਹੋ ਸਕਦਾ ਜੀ ਕਿ ਮਾਈਨਿੰਗ ਮਾਫੀਆ ਖੇਤਾਂ ਤੱਕ ਪਹੁੰਚ ਕਰ ਲਿਆ ਆਉਂਦੇ ਸਮੇਂ 'ਚ। ਦਰਿਆਵਾਂ ਦੇ ਵਿੱਚ ਨੱਕੋ ਨੱਕ ਪਾਣੀ ਆ, ਖੇਤਾਂ ਦੇ ਵਿੱਚੋਂ ਪਾਣੀ ਸੁੱਕ ਜਾਣਾ ਜਾਂ ਮੁੱਕ ਜਾਣਾ, ਨਿਕਾਸੀ ਹੋਣੀ ਸ਼ੁਰੂ ਹੋ ਗਈ ਆ, ਕਈ ਥਾਵਾਂ ਤੇ ਹੋ ਵੀ ਗਈ ਆ। ਹੋ ਸਕਦਾ ਕਿ ਉਹ ਖੇਤਾਂ ਦੇ ਵਿੱਚ ਕਿਸਾਨਾਂ ਕੋਲੇ ਪਹੁੰਚ ਕਰੇ ਤੇ ਕਹੇ ਜੀ ਤੁਹਾਡੀ ਤਾਂ ਰੇਤ ਬਹੁਤ ਮਾੜੀ ਆ, ਮੈਂ ਤਾਂ ਪੰਜ ਸੌ ਦੇ ਹਿਸਾਬ ਨਾਲ ਟਰਾਲੀ ਲਊਂਗਾ, ਮੈਂ ਤਾਂ ਹਜ਼ਾਰ ਦੇ ਹਿਸਾਬ ਨਾਲ ਟਰਾਲੀ ਲੈਣੀ ਆ। ਇਹ ਵੀ ਆਉਂਦੇ ਸਮੇਂ ਦੇ ਵਿੱਚ ਮਾਫੀਏ ਦੇ ਵੱਲੋਂ ਕੁਝ ਕੀਤਾ ਜਾ ਸਕਦਾ। ਇਹਦੇ ਕਰਕੇ ਪੰਜਾਬ ਦੀ ਸਰਕਾਰ ਨੂੰ ਚਾਹੀਦਾ ਜੀ ਕਿ ਉਹ ਇਸ ਗੱਲ ਦਾ ਐਲਾਨ ਕਰੇ, ਇਸ ਗੱਲ ਦੇ ਲਈ ਨਿਰਦੇਸ਼ ਜਾਰੀ ਕਰੇ ਕਿ ਕਿਸਾਨ ਦੇ ਖੇਤ ਵਿਚਲੀ ਰੇਤ ਇਸ ਭਾਅ ਦੇ ਉੱਤੇ ਚੁੱਕੀ ਜਾਊਗੀ। ਜੇ ਕਿਸੇ ਕਿਸਾਨ ਦਾ ਚਿੱਤ ਕਰਦਾ ਉਹ ਭਾਵੇਂ ਪੰਜ ਸੌ ਟਰਾਲੀ ਸਸਤੀ ਲਾ ਲੇ, ਭਾਵੇਂ ਸੱਤ ਸੌ ਟਰਾਲੀ ਸਸਤੀ ਲਾ ਲੇ, ਪਰ ਉਹਦਾ ਸਰਕਾਰੀ ਤੌਰ ਦੇ ਉੱਤੇ ਭਾਅ ਆਹਾ ਜੀ।
ਇਹ ਵੀ ਗੱਲ ਸੱਚੀ ਆ ਵੀ ਜਿਹੜੀ ਦਰਿਆ ਦੇ ਨੇੜੇ ਤੇੜੇ ਜ਼ਮੀਨ ਹੁੰਦੀ ਆ ਉਹਦੇ ਵਿੱਚ ਤਾਂ ਰੇਤ ਆਉਂਦੀ ਆ, ਪਰ ਜਿਹੜੀ ਦੂਰ ਦੁਰਾਡੇ ਜ਼ਮੀਨ ਆ ਕਈ ਕਿਲੋਮੀਟਰ ਦੂਰ ਜਿੱਥੇ ਪਾਣੀ ਭਰਿਆ ਉੱਥੇ ਭਾਈ ਮਿੱਟੀ ਆ ਤੇ ਰੇਤ ਦੇ ਵਿੱਚ ਮਿੱਟੀ ਤੇ ਮਿੱਟੀ ਦੇ ਵਿੱਚ ਰੇਤ ਮਿਲੀ ਆ, ਇਸ ਕਰਕੇ ਭਾਈ ਉਹਦਾ ਭਾਅ ਕਿਵੇਂ ਹੋ ਸਕਦਾ? ਉਹ ਜਿਨ੍ਹਾਂ ਨੂੰ ਰੇਤ ਦੇ ਭਾਅ ਦਾ ਨਹੀਂ ਪਤਾ, ਜਿਨ੍ਹਾਂ ਨੂੰ ਰੇਤ ਵੇਚਣ ਦਾ ਨਹੀਂ ਪਤਾ, ਜਿਨ੍ਹਾਂ ਦਾ ਇਹ ਕਾਰੋਬਾਰ ਹੀ ਨਹੀਂ, ਜਿਹੜੇ ਵਿਚਾਰੇ ਖੇਤੀ ਵਾਲੇ ਆ, ਪਸ਼ੂਆਂ ਵਾਲੇ ਆ, ਫਸਲਾਂ ਵਾਲੇ ਆ, ਉਹਨਾਂ ਨੂੰ ਤਾਂ ਰੇਤ ਦੇ ਭਾਅ ਦਾ ਹੀ ਨਹੀਂ ਪਤਾ। ਇਸ ਕਰਕੇ ਆਉਂਦੇ ਸਮੇਂ ਦੇ ਵਿੱਚ ਇਹਨਾਂ ਕਿਸਾਨਾਂ ਨਾਲ ਇੱਕ ਵਾਰ ਫੇਰ ਨਾ ਠੱਗੀ ਵੱਜੇ, ਇਸ ਸਮੇਂ ਦੀ ਬਹੁਤ ਵੱਡੀ ਲੋੜ ਆ, ਇਹਦੇ ਵੱਲ ਵੀ ਗੌਰ ਕਰਨੀ ਚਾਹੀਦੀ ਆ। ਅਗਲੀ ਗੱਲ ਮਹੱਤਵਪੂਰਨ ਇੱਕ ਹੋਰ ਆ, ਜਿਹੜਾ ਅਸੀਂ ਹੁਣ ਤੱਕ ਇਕੱਠ ਵੇਂਹਦੇ ਸੀ, ਜਿਹੜਾ ਅਸੀਂ ਜੋਸ਼ ਵੇਂਹਦੇ ਸੀ ਕਿ ਭਾਈ ਇਸ ਵੇਲੇ ਦੇਖੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਜਾ ਰਹੇ ਆ ਹੜ੍ਹ ਪੀੜਤ ਖੇਤਰਾਂ ਦੇ ਵੱਲ, ਉਹ ਜੋਸ਼ ਵੀਰੋ ਸੱਤਰ ਫੀਸਦੀ ਮੱਠਾ ਪੈ ਗਿਆ। ਇਹ ਗੱਲ ਕੌੜੀ ਲੱਗਣੀ ਆ। ਜਿਹੜੇ ਲੋਕ ਟਰਾਲੀਆਂ ਲੈ ਕੇ ਜਾਂਦੇ ਸਨ ਉਹਨਾਂ ਦੀ ਗਿਣਤੀ ਬਹੁਤ ਘਟ ਗਈ ਆ। ਜਿਹੜੇ ਉੱਥੇ ਪਾਣੀ ਵੇਖਣ ਜਾਂਦੇ ਸੀ ਉਹ ਹੁਣ ਨਹੀਂ ਲੱਭਦੇ। ਜਦੋਂ ਪਾਣੀ ਹੈ ਨਹੀਂ ਉਹਨਾਂ ਨੇ ਜਾਣਾ ਕਾਹਦੇ ਲਈ ਆ? ਕਿਉਂਕਿ ਉਹ ਪਾਣੀ ਦੀਆਂ ਛੱਲਾਂ ਵੇਖਣ ਹੀ ਗਏ ਸੀ, ਉਹ ਕਿਸ਼ਤੀ ਵਿੱਚ ਝੂਟੇ ਮਾਟੇ ਕਰਨ ਹੀ ਗਏ ਸੀ। ਉਹਨਾਂ ਦੀ ਕੋਈ ਹਮਦਰਦੀ ਨਹੀਂ ਸੀ ਵੀ ਪਿੰਡ ਡੁੱਬ ਗਏ ਆ, ਉਹ ਤਮਾਸ਼ਾ ਵੇਖਣ ਗਏ ਸੀ। ਜਿਨ੍ਹਾਂ ਨੇ ਤਮਾਸ਼ਾ ਵੇਖਣਾ ਸੀ ਉਹ ਹੁਣ ਘਰਾਂ ਦੇ ਵਿੱਚ ਬਹਿ ਜਾਣਗੇ। ਹੁਣ ਅਸਲ ਸੇਵਾਦਾਰਾਂ ਦਾ ਪਤਾ ਲੱਗਣਾ ਵੀ ਸੇਵਾ ਕੀ ਹੁੰਦੀ ਹੈ ਤੇ ਸੇਵਾਦਾਰ ਕੌਣ ਆ। ਅੱਗੇ ਕੀ ਸੀ ਵੀ ਭਾਈ ਪਾਣੀ ਖੜਾ ਤੇ ਪਾਣੀ ਦੇ ਵਿੱਚ ਫਸਲ ਵੀ ਲੁਕ ਗਈ ਆ, ਪਾਣੀ ਦੇ ਵਿੱਚ ਸੁਪਨੇ ਵੀ ਰੁਲ ਗਏ ਆ, ਪਾਣੀ ਦੇ ਵਿੱਚ ਸਭ ਕੁਝ ਰੁੜ ਗਿਆ। ਹੁਣ ਉਹ ਪਾਣੀ ਸੁੱਕ ਗਿਆ ਜਾਂ ਸੁੱਕ ਰਿਹਾ, ਹੁਣ ਤੁਹਾਨੂੰ ਇਹਦੇ ਵਿੱਚੋਂ ਰੇਤ ਲੱਭਦੀ ਆ। ਹੁਣ ਗਲਿਆ ਸੜਿਆ ਝੋਨਾ ਤੇ ਬਾਕੀ ਫਸਲਾਂ ਲੱਭਦੀਆਂ। ਹੁਣ ਇਹਦੇ ਵਿੱਚੋਂ ਮੁਸ਼ਕ ਮਿਲਦਾ, ਹੁਣ ਇਹਦੇ ਵਿੱਚੋਂ ਨੀਆਂ ਦੇ ਵਿੱਚ ਪਿਆ ਹੋਇਆ ਪਾਣੀ ਮਿਲਦਾ, ਹੁਣ ਇਹਦੇ ਵਿੱਚੋਂ ਦੁੱਖ ਲੱਭਦੇ ਆ। ਹੁਣ ਇੱਥੇ ਕਿਹੜੀਆਂ-ਕਿਹੜੀਆਂ ਜਥੇਬੰਦੀਆਂ, ਕਿਹੜੇ-ਕਿਹੜੇ ਰਾਜਨੀਤਿਕ ਲੋਕ, ਕਿਹੜੇ-ਕਿਹੜੇ ਸਮਾਜ ਸੇਵੀ, ਕਿਹੜੇ-ਕਿਹੜੇ ਪੱਤਰਕਾਰ ਜਾ ਕੇ ਸਾਰ ਲੈਂਦੇ ਆ, ਇਸ ਗੱਲ ਦਾ ਪਤਾ ਲੱਗਣਾ। ਰੇਤ ਚੁੱਕਣਾ ਸਭ ਤੋਂ ਵੱਡਾ ਕੰਮ ਆ। ਹੁਣ ਕਿਹੜਾ-ਕਿਹੜਾ ਵਲੰਟੀਅਰ ਤੌਰ ਦੇ ਉੱਤੇ ਉੱਥੇ ਕੰਮ ਕਰਦਾ ਇਹ ਪਤਾ ਲੱਗਣਾ। ਕਿੰਨੇ ਕੁ ਟਰੈਕਟਰ ਉੱਥੇ ਜਾਂਦੇ ਆ, ਕਿੰਨੇ ਕੁ ਲੋਕ ਉਹਦੇ 'ਚ ਤੇਲ ਪਵਾਉਂਦੇ ਆ, ਕਿੰਨੇ ਕੁ ਲੋਕਾਂ ਦੀ ਸਾਰ ਲੈਂਦੇ ਆ, ਹੁਣ ਇਸ ਗੱਲ ਦਾ ਪਤਾ ਲੱਗਣਾ। ਹੁਣ ਉੱਥੇ ਕੋਈ ਵੀ ਮਨੋਰੰਜਨ ਵਾਲੀ ਗੱਲ ਨਹੀਂ ਆ। ਕਈ ਲੋਕ ਪਹਿਲਾਂ ਮਨੋਰੰਜਨ ਸਮਝ ਕੇ ਜਾਂਦੇ ਰਹੇ ਆ, ਹੁਣ ਉੱਥੇ ਸਿਰਫ ਤੇ ਸਿਰਫ ਦੁੱਖ ਆ। ਜਿਹੜੇ ਦੁੱਖ ਲੱਭਦੇ ਆ ਉਹਨਾਂ ਦਾ ਨਿਵਾਰਨ ਕਰਨ ਵਾਲੇ ਕਿੰਨੇ ਕੁ ਆ, ਹੁਣ ਇਸ ਗੱਲ ਦਾ ਪਤਾ ਲੱਗਣਾ। ਤੇ ਹੱਥ ਜੋੜ ਕੇ ਮੇਰੀ ਬੇਨਤੀ ਇਹ ਆ ਵੀ ਹੁਣ ਤੁਸੀਂ ਪਿੰਡ ਗੋਦ ਲੈ ਲਓ। ਮੈਂ ਨਹੀਂ ਕਹਿੰਦਾ ਵੀ ਸਾਰੇ ਲੋਕ ਪਿੰਡ ਗੋਦ ਲੈ ਸਕਦੇ ਆ। ਕੋਈ ਐਨ ਆਰ ਆਈ ਭੈਣ ਵੀਰ ਇਹ ਮਦਦ ਕਰ ਸਕਦਾ ਜੀ ਕਿ ਮੈਂ ਇੱਕ ਬੰਦੇ ਦਾ ਇੱਕ ਪਰਿਵਾਰ ਦਾ ਘਰ ਬਣਾ ਕੇ ਦੇ ਦਿੰਦਾ। ਕੋਈ ਇਹ ਮਦਦ ਕਰ ਸਕਦਾ ਜੀ ਕਿ ਮੇਰੀ ਜ਼ਮੀਨ ਜਿਹੜੀ ਸੱਠ ਹਜ਼ਾਰ ਨੂੰ ਸੱਤਰ ਹਜ਼ਾਰ ਨੂੰ ਠੇਕੇ ਤੇ ਚੜ੍ਹੀ ਸੀ, ਮੈਂ ਉਹਦਾ ਅੱਧਾ ਠੇਕਾ ਛੱਡਿਆ ਜਾਂ ਪੂਰਾ ਠੇਕਾ ਛੱਡਿਆ, ਜਦੋਂ ਪਤਾ ਵੀ ਸਭ ਕੁਝ ਡੁੱਬ ਗਿਆ ਬੰਦੇ ਦਾ। ਕੋਈ ਇਹ ਮਦਦ ਕਰ ਸਕਦਾ ਜੀ ਕਿ ਫਲਾਣੇ ਬੰਦੇ ਦੀਆਂ ਦੋ ਮੱਝਾਂ ਮਰੀਆਂ, ਮੈਂ ਉਹ ਮੱਝਾਂ ਲੈ ਕੇ ਦੇ ਦਿੰਦਾ। ਕੋਈ ਬੰਦਾ ਇਹ ਫਾਇਦਾ ਕਰ ਸਕਦਾ ਵੀ ਭਾਈ ਜਿਹੜਾ ਫਲਾਣੇ ਦੇ ਨਿਆਣੇ ਆ ਉਹਨਾਂ ਪੰਜਾਂ ਸੱਤਾਂ ਦਸਾਂ ਵੀਹਾਂ ਪੰਜਾਹਾਂ ਦੀ ਫੀਸ ਆ ਜਿਹੜੀ ਇੱਕ ਸਾਲ ਦੀ ਮੈਂ ਆਪਣੇ ਕੋਲੋਂ ਦਿੰਦਾ, ਕਿਤਾਬਾਂ ਮੈਂ ਲੈ ਕੇ ਦਿੰਦਾ। ਕੋਈ ਬੰਦਾ ਇਹ ਫਾਇਦਾ ਕਰ ਸਕਦਾ ਵੀ ਭਾਈ ਫਲਾਣੇ ਦੀਆਂ ਬੱਕਰੀਆਂ ਸੀ, ਫਲਾਣੇ ਦੇ ਫਲਾਣੇ ਪਸ਼ੂ ਸੀ, ਉਹ ਬੰਦੇ ਦੀ ਰੋਜ਼ੀ ਰੋਟੀ ਦਾ ਸਾਰਾ ਸਾਧਨ ਰੁੜ ਗਿਆ ਪਾਣੀ ਦੇ ਵਿੱਚ, ਇਹਦੇ ਕਰਕੇ ਮੈਂ ਨਾਲ ਖੜਾ। ਹੁਣ ਅਸਲ ਦੇ ਵਿੱਚ ਸੇਵਾ ਦਾ ਪਤਾ ਲੱਗਣਾ।
ਰਾਜਨੀਤਿਕ ਲੋਕ ਕੀ ਕਰਦੇ? ਸਰਕਾਰੀ ਤੌਰ ਤੇ ਮੁਆਵਜ਼ਾ ਜਿੰਨਾ ਮਰਜ਼ੀ ਆ ਜੇ, ਉਹਦੇ ਨਾਲ ਪੈਰਾਂ ਸਿਰ ਨਹੀਂ ਹੋਣੇ। ਮੈਂ ਦਾਅਵੇ ਨਾਲ ਇਹ ਗੱਲ ਕਹਿਣਾ, ਵੀਹ ਹਜ਼ਾਰ ਰੁਪਏ ਦੇ ਵਿੱਚ ਕੋਈ ਫਸਲ ਦੁਬਾਰਾ ਨਹੀਂ ਹੁੰਦੀ, ਕਿਉਂਕਿ ਜੇ ਠੇਕੇ ਤੇ ਜ਼ਮੀਨ ਲਈ ਹੋਵੇ, ਛੇ ਮਹੀਨੇ ਵਾਲਾ ਪੈਸਾ ਗਿਆ, ਝੋਨੇ ਦੀ ਬਿਜਾਈ, ਪਨੀਰੀ, ਤੇਲ, ਮਜ਼ਦੂਰੀ, ਸਪਰੇਅ, ਖਾਦ ਸਭ ਕੁਝ ਗਿਆ। ਇਸ ਕਰਕੇ ਵੀਹ ਹਜ਼ਾਰ ਤੋਂ ਤਾਂ ਕਾਫੀ ਵੱਧ ਇਹੀ ਹੋ ਗਿਆ। ਪਰ ਹੁਣ ਫਿਰ ਵੀ ਜਿੰਨਾ ਕੁ ਸਰਕਾਰ ਦਿੰਦੀ ਉਹਦਾ ਧੰਨਵਾਦ, ਪਰ ਆਪਾਂ ਆਮ ਲੋਕਾਂ ਨੇ ਆਮ ਲੋਕਾਂ ਦੀ ਬਾਂਹ ਫੜਨੀ ਹੈ ਤੇ ਫੜਦੇ ਵੀ ਰਹੇ ਹਾਂ। ਸੋ ਰਾਜਨੀਤਿਕ ਲੋਕਾਂ ਦੇ ਲਈ ਸਾਰੀਆਂ ਗੱਲਾਂ ਦਾ ਤਮਾਸ਼ਾ ਹੁੰਦਾ। ਉਹਨਾਂ ਨੇ ਵਿੱਚੋਂ ਕੁਰਸੀਆਂ ਲੱਭਣੀਆਂ, ਮੁੱਖ ਮੰਤਰੀ ਦੀ ਕੁਰਸੀ ਕਿਸੇ ਨੇ ਲੱਭਣੀ ਆ, ਕਿਸੇ ਨੇ ਗੱਲ ਕਹਿਣੀ ਜੀ ਕਿ ਮੇਰੀਆਂ ਸੀਟਾਂ ਦੇ ਵਿੱਚ ਵਾਧਾ ਹੋ ਜੇ। ਦੁੱਖਾਂ ਦੇ ਵਿੱਚ ਜਦੋਂ ਵਾਧਾ ਹੋਇਆ ਹੋਵੇ, ਉਦੋਂ ਸੀਟਾਂ ਦੇ ਵਿੱਚ ਵਾਧੇ ਦੀ ਗੱਲ ਸਿਰਫ ਰਾਜਨੀਤਿਕ ਲੋਕ ਸੋਚ ਸਕਦੇ ਆ। ਪਰ ਜਿਹੜੇ ਸੁਹਿਰਦ ਲੋਕ ਆ, ਜਿਹੜੇ ਦਿਆਲੂ ਲੋਕ ਆ, ਜਿਹੜੇ ਦਾਨੀ ਲੋਕ ਆ, ਜਿਹੜੇ ਸਮਾਜ ਸੇਵੀ ਆ, ਉਹ ਹੁਣ ਆਉਂਦੇ ਸਮੇਂ ਦੇ ਵਿੱਚ ਕਿਹਦੀ ਕਿੰਨੀ ਕਦੋਂ ਤੇ ਕਿੱਥੇ ਮਦਦ ਕਰਦੇ ਆ, ਇਹਦੇ ਬਾਰੇ ਪਤਾ ਲੱਗਣਾ। ਬਹੁਤ ਸਾਰੇ ਵੀਰਾਂ ਨੇ ਗੱਲ ਕਹੀ ਕਿ ਅਸੀਂ ਟਰੈਕਟਰ ਦਾਨ ਕਰਦੇ ਆ, ਬੜਿਆਂ ਨੇ ਇਹ ਗੱਲ ਕਹੀ ਕਿ ਅਸੀਂ ਲੱਖਾਂ ਲੀਟਰ ਡੀਜ਼ਲ ਦਾਨ ਕਰਾਂਗੇ, ਬੜਿਆਂ ਨੇ ਇਹ ਗੱਲ ਕਹੀ ਕਿ ਅਸੀਂ ਖੇਤ ਆ ਜਿਹੜੇ ਉਹ ਪਹਿਲਾਂ ਵਰਗੇ ਬਣਾ ਕੇ ਦੇਵਾਂਗੇ। ਜੇ ਤੁਸੀਂ ਵੀਰੋ ਇਉਂ ਬਣਾ ਕੇ ਦੇਵੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਪਰ ਸਿਆਸੀ ਲੋਕਾਂ ਨੂੰ ਮੇਰੀ ਬੇਨਤੀ ਆ, ਤੁਸੀਂ ਇਸੇ ਜ਼ਮੀਨ ਦੇ ਉੱਤੇ ਫਿਰਨਾ, ਤੁਸੀਂ ਇਹਨਾਂ ਲੋਕਾਂ ਦੇ ਕੋਲੋਂ ਵੋਟਾਂ ਲੈਣ ਫਿਰ ਜਾਣਾ, ਕਿਰਪਾ ਕਰਕੇ ਇਹਨਾਂ ਦੀ ਦਿਲੀ ਤੌਰ ਦੇ ਉੱਤੇ ਸਾਰ ਲਓ। ਪੰਜਾਬ ਦੇ ਮੁੱਖ ਮੰਤਰੀ ਨੇ ਗੱਲ ਕਹੀ ਹੈ ਕਿ ਬੀਜੇਪੀ ਝਕਾਨੀਆਂ ਦੇ ਰਹੀ ਆ, ਬੀਜੇਪੀ ਇਹ ਗੱਲ ਕਹਿੰਦੀ ਜੀ ਕਿ ਇਹ ਮੁੱਖ ਮੰਤਰੀ ਸਾਹਿਬ ਸਹੀ ਨਹੀਂ ਕੰਮ ਕਰ ਰਹੇ। ਕੋਈ ਇਹ ਗੱਲ ਕਹਿੰਦਾ ਬੰਨ ਅਸੀਂ ਪੱਕੇ ਕਰ ਦਿਆਂਗੇ, ਕੋਈ ਇਹ ਗੱਲ ਕਹਿੰਦਾ ਇਹਨਾਂ ਨੇ ਪੱਕੇ ਸਾਨੂੰ ਕਰ ਨਹੀਂ ਦਿੱਤੇ। ਸਭ ਤਰ੍ਹਾਂ ਦੇ ਡਰਾਮੇ ਚੱਲਦੇ ਆ, ਪਰ ਪੰਜਾਬ ਜ਼ਿੰਦਾਬਾਦ ਰਵੇ। ਇਹ ਲੋਕ ਫਿਰ ਡੁੱਬ ਕੇ ਖੜੇ ਹੋ ਜਾਣੇ ਆ। ਤੁਸੀਂ ਖੜੇ ਹੋਣ ਵਾਸਤੇ ਇਹਨਾਂ ਕੋਲੇ ਜਾਣਾ, ਇਹਨਾਂ ਨੇ ਖੜੇ ਨਹੀਂ ਹੋਣ ਦੇਣਾ। ਇਸ ਕਰਕੇ ਮਿਹਨਤ ਕਰੋ, ਇਸ ਕਰਕੇ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੋ, ਇਹ ਅਗਲੇ ਸਾਲ ਫਿਰ ਨਾ ਡੁੱਬਣ, ਇਸ ਗੱਲ ਦੀ ਕੋਸ਼ਿਸ਼ ਕਰੋ। ਬੇਨਤੀ ਆ। ਮੈਂ ਇੱਕ ਹੋਰ ਉਦਾਹਰਨ ਦਿੰਦਾ, ਜੇ ਕਿਸੇ ਮਾਤੜ ਬੰਦੇ ਦੀ ਮੱਝ ਮਰ ਜੇ ਨਾ, ਉਹ ਬੰਦੇ ਦਾ ਸਵਾ ਲੱਖ ਡੇਢ ਲੱਖ ਦਾ ਨੁਕਸਾਨ ਹੋ ਜਾਂਦਾ, ਤੇ ਜਿਹੜਾ ਬੰਦਾ ਉਸ ਮੱਝ ਦਾ ਦੁੱਧ ਵੇਚ ਕੇ ਹੀ ਟੱਬਰ ਪਾਲਦਾ ਹੋਵੇ, ਉਹਦਾ ਸਭ ਕੁਝ ਰੁੜ ਗਿਆ। ਆਜੋ ਆਪਾਂ ਕੱਲੀ ਕੱਲੀ ਗੱਲ ਦਾ ਫਿਕਰ ਕਰੀਏ, ਕੱਲੇ ਕੱਲੇ ਨੁਕਤੇ ਨੂੰ ਸਮਝੀਏ ਤੇ ਤਮਾਸ਼ੇ ਤੋਂ ਬਾਹਰ ਨਿਕਲ ਕੇ ਪ੍ਰੈਕਟੀਕਲ ਤੌਰ ਦੇ ਉੱਤੇ ਮਦਦ ਕਰੀਏ।